ਤੇ ਸਰਪ੍ਰਸਤ ਕੋਲ ਅਧਿਕਾਰ ਕੋਈ ਨਹੀਂ ਹੁੰਦਾ। ਜੇ ਸਨਮਾਨ ਕਰਾਉਣਾ ਹੋਵੇ, ਉਹ ਕਰਵਾ ਸਕਦਾ ਹੈ। ਅਦਰਵਾਈਜ਼ ਇੱਕ ਬਜ਼ੁਰਗੀ ਤੇ ਇੱਕ ਕੀਤੀਆਂ ਹੋਈਆਂ ਸੇਵਾਵਾਂ ਦੇ ਲਿਊ 'ਚ ਉਹਨਾਂ ਨੂੰ ਸਨਮਾਨ ਦੇਣ ਲਈ ਇਹ ਆਨਰੇਰੀ, ਜਿਵੇਂ ਕੈਪਟਨ ਸੂਬੇਦਾਰ ਨੂੰ ਰਿਟਾਇਰਮੈਂਟ ਵੇਲੇ ਆਨਰੇਰੀ ਕੈਪਟਨ ਕਹਿ ਦਿੰਦੇ, ਆਨਰੇਰੀ ਇੱਕ ਅਹੁਦਾ ਦਿੱਤਾ ਜਾਂਦਾ ਹੈ। ਤੇ ਅਧਿਕਾਰ ਉਹਨਾਂ ਨੇ ਸਾਰੀ ਪਾਰਟੀ ਦੇ ਵਰਤਣੇ ਸ਼ੁਰੂ ਕਰਤੇ। ਕਹਿੰਦੇ ਅਨੁਸ਼ਾਸਨੀ ਕਮੇਟੀ ਹੈ, ਇਹਨੂੰ ਭੰਗ ਕਰਦਾ। ਮੈਂ ਬਤੌਰ ਵਕੀਲ ਜਨਰਲ ਕਲੌਜ਼ਸ ਐਕਟ ਸੈਕਸ਼ਨ ਉੱਨੀ ਪੜ੍ਹਿਆ ਸੀਗਾ ਕਿ ਕਿਹੜੇ ਬੰਦੇ ਨੂੰ ਹਟਾਉਣ ਦਾ ਅਧਿਕਾਰ ਆ। ਉਹ ਕਹਿੰਦੇ the person who has right to make it has right to undo that. ਤੇ ਜਿਹਨੂੰ ਨਾ ਬਣਾਉਣ ਦਾ ਅਧਿਕਾਰ, ਉਹਨੂੰ ਹਟਾਉਣ ਦਾ ਅਧਿਕਾਰ ਕਿੱਥੋਂ? ਉਹਨਾਂ ਨੇ ਕਹਿੰਦੇ ਜੀ ਹਟਾ ਵੀ ਦਿੱਤੇ। ਭੂੰਦੜ ਸਾਹਿਬ, ਮੈਂ, ਰਾਣੀਕੇ ਸਾਹਿਬ ਸਾਨੂੰ ਕਹਿੰਦੇ ਹਟਾ ਦੇ ਤੇ ਸਾਡਾ ਫੈਸਲਾ ਵੀ ਲਾਤਾ। ਚਲੋ ਮੈਂ ਤਾਂ ਇਹ ਸ਼ੁਕਰ ਕਰਦਾ ਸਾਡੇ ਤੇ ਰੋਕੇ। ਕੱਲ ਇਹ ਨਹੀਂ ਕਹਤਾ ਸੀਗਾ ਕਿ ਭਗਵੰਤ ਮਾਨ ਤੋਂ ਮੈਂ ਹਾਰਿਆ ਨਹੀਂ, ਮੈਂ ਜਿੱਤਿਆ ਹੋਇਆ, ਮੈਂ ਮੁੱਖ ਮੰਤਰੀ ਹਾਂ। ਫਿਰ ਆਪਾਂ ਕੀ ਕਰ ਲੈਂਦੇ? ਫਿਰ ਭਗਵੰਤ ਮਾਨ ਸਫਾਈਆਂ ਦਿੰਦਾ ਸਾਡੀ। ਦੂਸਰੀ ਗੱਲ ਮੈਂ ਇੱਕ ਗੱਲ ਨਹੀਂ ਚਾਹੁੰਦਾ ਢੀਂਡਸਾ ਸਾਹਿਬ ਢੀਂਡਸਾ ਸਾਹਿਬ, ਤੁਹਾਡੇ ਤਜਰਬੇ, ਤੁਹਾਡੀ ਬਜ਼ੁਰਗੀ, ਤੁਹਾਡੀ ਸਿਆਣਪ ਤੋਂ ਬਾਅਦ ਇਹ ਉਮੀਦ ਸੀ ਕਿ ਇਹ ਜਿਹੜਾ ਤੁਹਾਨੂੰ ਸਨਮਾਨ ਦਿੱਤਾ ਹੈ, ਇਹਨੂੰ ਤੁਸੀਂ ਪਾਰਟੀ ਲਈ ਵਰਤੋਗੇ, ਨਾ ਕਿ ਪਾਰਟੀ ਦੇ ਦੋਖੀਆਂ, ਜਿਹੜੇ ਪਾਰਟੀ ਵਿਰੋਧੀ ਸ਼ਕਤੀਆਂ, ਏਜੰਸੀਆਂ ਦਿੱਲੀ ਤੇ ਪੰਜਾਬ ਦੀਆਂ ਸਰਕਾਰਾਂ ਦੇ ਹੱਥ ਠੋਕੇ ਕੰਮ ਕਰ ਰਹੀਆਂ, ਤੁਸੀਂ ਉਹਨਾਂ ਦੇ ਮੋਹਰੇ ਬਣੋਗੇ। ਕਿਸੇ ਤਰ੍ਹਾਂ ਦਾ ਵੀ ਸਰਪ੍ਰਸਤ ਨੂੰ under no stretch of imagination ਇਹ ਰਾਈਟ ਹੈ ਕਿ ਉਹ ਕੋਈ ਫੈਸਲਾ ਲੈ ਰਿਹਾ ਹੈ। ਦੂਸਰੀ ਗੱਲ ਮੈਂ ਕਹਿਣੀ ਚਾਹੁੰਦਾ, ਮੈਂ ਬਹੁਤੇ ਲੰਬੇ ਨਹੀਂ, ਮੈਂ ਸਵਾਲ ਕਰਨੇ ਨੇ। ਢੀਂਡਸਾ ਸਾਹਿਬ ਨੇ ਕਿਹਾ ਕਿ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਹੇਠ ਹਾਰਾਂ ਹੋਈਆਂ। ਸਾਰੀ ਇਹ ਸਾਹਮਣੇ, it is record, ਕੋਈ ਡਿਨਾਇਲ ਨਹੀਂ, ਕੋਈ ਅੱਗੇ ਐਕਸਪਲੇਨੇਸ਼ਨ ਨਹੀਂ। ਪਰ ਮੈਂ ਇੱਕ ਗੱਲ ਤੁਹਾਤੋਂ ਜ਼ਰੂਰ ਪੁੱਛੂੰਗਾ ਕਿ ਪੰਜ ਮਾਰਚ ਨੂੰ ਜਦ ਤੁਸੀਂ ਸ਼ਾਮਲ ਹੋਏ ਤੇ ਆਹ ਤੁਹਾਡੀਆਂ ਖਬਰਾਂ ਛਾਇਆ ਹੋਈਆਂ, ਪੰਜ ਮਾਰਚ ਤੋਂ ਲੈ ਕੇ ਇਕੱਤੀ ਜੁਲਾਈ ਤੱਕ ਹਾਲਾਤ ਕੀ ਬਦਲੇ? ਜੇ ਸਰਦਾਰ ਸੁਖਬੀਰ ਸਿੰਘ ਬਾਦਲ ਇੱਕ ਕਮਜ਼ੋਰ ਪ੍ਰਧਾਨ ਸੀ, ਇੱਕ ਪ੍ਰਧਾਨ ਵਿਦ ਨੈਗੇਟਿਵਿਟੀ ਸੀ, ਤੇ ਤੁਹਾਡੀ ਮਜਬੂਰੀ ਕੀ ਸੀ ਜੁਆਇਨ ਕਰਨ ਦੀ? ਕਿਉਂ ਕੀਤਾ ਗਿਆ? ਇੱਥੇ ਹੀ ਨਹੀਂ, ਜੁਆਇਨ ਨਹੀਂ ਇਕੱਲਾ ਕੀਤਾ ਗਿਆ। ਤੁਹਾਡੀ ਪਰਮਿਸ਼ਨ ਨਾਲ ਮੈਂ ਦੋ ਲਾਈਨਾਂ ਵੀ ਉਹ ਪੜੂੰਗਾ।
After the merger, Dhindsa senior said there was an overwhelming feeling among our leaders, ਮਤਲਬ ਉਹਨਾਂ ਦੇ ਸੰਯੁਕਤ ਤੇ ਅਕਾਲੀ ਦਲ ਦੇ, and workers to merge with S A D. ਉਹਨਾਂ ਨੇ ਫੈਸਲਾ ਮਜਬੂਰੀ 'ਚ ਲਿਆ ਕਿਉਂਕਿ ਉਹਨਾਂ ਦੇ ਨਾਲ ਫਿਰਨ ਵਾਲਿਆਂ ਨੇ ਕਹਿਤਾ ਕਿ ਤੁਹਾਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਐਕਸੈਪਟ ਕਰਨੀ ਪਊਗੀ। ਫਿਰ ਅੱਗੇ ਦੱਸੋ, The former Rajya Sabha member said entire party felt that Sukhbir Singh Badal expressed heartfelt remorse for sacrilege which occurred in ਦੋ ਹਜ਼ਾਰ ਪੰਦਰਾਂ। ਉਹ ਕਹਿੰਦੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਇਹਨਾਂ ਗੱਲਾਂ ਦੀ ਜਦ ਮਾਫੀ ਮੰਗ ਲਈ, ਮੈਨੂੰ ਮਹਿਸੂਸ ਹੋ ਗਿਆ ਕਿ ਜਿਹੜੀ ਸਾਡੀ ਮੰਗ ਸੀ ਪੂਰੀ ਹੋ ਗਈ ਤੇ ਅਸੀਂ ਤੁਹਾਡੇ ਸ਼ਾਮਲ ਹੋ ਗਏ। ਮੈਂ ਅਗਲਾ ਸਵਾਲ ਨਹੀਂ ਕਰੂੰਗਾ ਕਿਉਂਕਿ ਬਹੁਤ ਸਵਾਲ ਨੇ ਜਿਹੜੇ ਕੀਤੇ ਜਾ ਸਕਦੇ ਨੇ, ਕਿ ਅੱਜ ਹੀ ਸਾਰੀ ਪਟਾਰੀ ਨਹੀਂ ਖੋਲ੍ਹਣੀ। ਅੱਜ ਸਿਰਫ ਇੰਨਾ ਪੁੱਛੂੰ ਕਿ ਸਰਦਾਰ ਸਾਹਿਬ, ਦੋ ਹਜ਼ਾਰ ਚੌਵੀ ਪੰਜ ਮਾਰਚ ਤੋਂ ਬਾਅਦ ਇਕੱਤੀ ਤੱਕ ਕੀ ਸਰਕਮਸਟੈਂਸ ਚੇਂਜ ਹੋਏ? ਨਾਲ ਜੁੜਦਾ ਸਵਾਲ ਕਿ ਢੀਂਡਸਾ ਸਾਹਿਬ, ਜੇ ਸੁਖਬੀਰ ਸਿੰਘ ਬਾਦਲ ਇੰਨਾ ਹੀ ਵੀਕ ਤੇ man with negativity as president ਸੀ, ਫਿਰ ਆਪਾਂ ਪਰਮਿੰਦਰ ਸਿੰਘ ਦੀ ਟਿਕਟ ਪਿੱਛੇ ਗੁੱਸੇ ਕਿਉਂ ਹੋ ਗਏ? ਕੀ ਲੋੜ ਸੀ ਆਪਾਂ ਨੂੰ? ਆਪਾਂ ਨੈਗੇਟਿਵਿਟੀ ਵਾਲੇ ਤੋਂ ਟਿਕਟ ਕਿਉਂ ਲੈਣੀ ਸੀ? ਆਪਾਂ ਸਾਰਾ ਕੁਝ ਹੀ ਦਾਅ ਤੇ ਲਾਤਾ ਬੱਚੇ ਨੂੰ ਟਿਕਟ ਦਿਵਾਉਣ ਲਈ। ਗੱਲ ਪਰਿਵਾਰਵਾਦ ਦੀ ਹੁੰਦੀ ਹੈ। ਜੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਬੇਟਾ ਪ੍ਰਧਾਨ ਬਣੇ ਤਾਂ ਪਰਿਵਾਰਵਾਦ ਹੈ। ਜੇ ਆਪਣਾ ਬੇਟੇ ਦੀ ਟਿਕਟ ਪਿੱਛੇ ਪਾਰਟੀ ਜਿਹੜੀ ਦੋ ਮਹੀਨੇ ਪਹਿਲਾਂ ਇਕੱਠੀ ਕੀਤੀ ਗਈ ਉਹਦੇ 'ਚ ਫਾੜ ਪਾਇਆ ਜਾਵੇ ਤਾਂ ਉਹ ਪੰਥਕ ਹੈ। ਤੀਸਰੀ ਗੱਲ, ਮੈਂ ਸਮਝਦਾ ਕਿ ਜੋ ਅਕਾਲੀ ਦਲ 'ਚ ਅੱਜ ਹਾਲਾਤ ਹੋਏ ਉਹਦੇ ਵਿੱਚ ਥੋੜ੍ਹੀ ਜਿਹੀ ਅਕਾਲੀ ਦਲ ਦੀ ਵੀ ਕਮਜ਼ੋਰੀ ਰਹੀ, ਇਹ ਮੰਨਣਾ ਪਊਗਾ, ਕਿਉਂਕਿ ਜਿਹੜੇ ਲੀਡਰ ਕੰਟੀਨਿਊਸਲੀ ਇੱਕ ਵਾਰ ਨਹੀਂ, ਦੋ ਵਾਰ ਨਹੀਂ, ਤਿੰਨ ਵਾਰੀ ਹਾਰਦੇ ਹੀ ਰਹੇ, ਜਿੱਤ ਦਾ ਮੂੰਹ ਕਦੇ ਨਹੀਂ ਦੇਖਿਆ। ਕਦੇ ਸੂਰਜ ਗ੍ਰਹਿਣ ਵਾਂਗੂ ਪੰਜ ਸੱਤ ਸਾਲ, ਦਸ ਸਾਲ, ਵੀਹ ਇਲੈਕਸ਼ਨਾਂ ਤੋਂ ਬਾਅਦ ਇੱਕ ਵਾਰੀ ਦੇਖ ਲਿਆ, ਉਹ ਉਹਨਾਂ ਨੂੰ ਅਕਮੋਡੇਟ ਕਰਦੇ ਨੇ। ਢੀਂਡਸਾ ਸਾਹਿਬ ਸਤਾਨਵੇਂ ਚ ਹਾਰੇ। ਬਾਦਲ ਸਾਹਿਬ ਨੇ ਬਿਜਲੀ ਬੋਰਡ ਦਾ ਜਿਹਦਾ ਚੇਅਰਮੈਨ ਟੈਕਨੀਕਲ ਬੰਨੇ ਤੋਂ ਬੰਦਾ ਨਹੀਂ ਸੀ ਲੱਗ ਸਕਦਾ, ਉਹ ਲਾਇਆ, ਕੈਬਨਿਟ ਰੈਂਕ ਦਿੱਤਾ, ਤਸੱਲੀ ਨਾ ਹੋਈ ਰਾਜਿਆ ਸਭਾ ਦਿੱਤੀ। ਫੇਰ ਭਗਵਾਨ ਦਾਸ ਅਰੋੜਾ ਮਰ ਗਿਆ, ਸੁਨਾਮ ਸੀਟ ਖਾਲੀ ਹੋ ਗਈ, ਟੌਹੜਾ ਸਾਹਿਬ ਅਲੱਗਾ ਹੋ ਗਏ। ਟੌਹੜਾ ਸਾਹਿਬ ਤੇ ਸਾਡੇ ਵੱਲੋਂ ਚੰਦੂ ਮਾਜਰਾ ਸੀ ਖੜਾ ਕਰਤਾ ਹੈ ਪਰਮਿੰਦਰ ਦੇ ਉਲਟ।
ਪਰਮਿੰਦਰ ਨੂੰ ਟਿਕਟ ਦਵਾਤੀ। ਯਾਰ, ਵਿਹੜਾ ਸੁੰਨਾ ਤਾਂ ਨਹੀਂ ਸੀ ਹੋ ਗਿਆ? ਜੇ ਤੁਸੀਂ ਹਾਰ ਗਏ, ਚੇਅਰਮੈਨ ਬਣ ਗਏ, ਰਾਜ ਸਭਾ ਮੈਂਬਰ ਬਣ ਕੇ, ਕਿਸੇ ਸੁਨਾਮ ਦੇ ਵਰਕਰ ਨੂੰ ਟਿਕਟ ਦਵਾ ਦਿੰਦੇ। ਅੱਜ ਆਪਾਂ ਗੱਲ ਪਾਰਟੀ ਨੂੰ ਬਚਾਉਣ ਦੀ ਗੱਲ ਕਰ ਰਹੇ ਹਾਂ। ਪਾਰਟੀ ਨੂੰ ਮਾਰਨਾ ਕਿਹਨੇ ਸ਼ੁਰੂ ਕੀਤਾ? ਜਿਨ੍ਹਾਂ ਨੇ ਪਾਰਟੀ ਨੂੰ ਮਾਰਨਾ ਸ਼ੁਰੂ ਕੀਤਾ, ਉਹ ਸੁਧਾਰ ਲਹਿਰ ਚਲਾ ਰਹੇ। ਸਰਦਾਰ ਸਾਹਿਬ ਸੈਂਟਰ 'ਚ ਮਿਨਿਸਟਰ, ਸਪੁੱਤਰ ਪੰਜਾਬ 'ਚ ਕੈਬਨਿਟ ਮਿਨਿਸਟਰ। ਮੈਂ ਬਾਕੀ ਗੱਲਾਂ ਫੇਰ 'ਚ ਇੱਕ ਕਹਿ ਕੇ ਉਸ ਤੋਂ ਬਾਅਦ ਅਗਲੇ ਤੇ ਆਉਂਗਾ। ਟੌਹੜਾ ਸਾਹਿਬ ਦੀ ਕਹਿੰਦੇ ਜਨਮ ਦਿਨ ਮਨਾਉਣਾ।